ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ। ਉਮੀਦ ਕਰਦੇ ਹਾਂ ਤੁਸੀਂ ਬੇਹੱਦ ਪਸੰਦ ਕਰੋਗੇ ਅਤੇ ਲਾਈਕ ਸ਼ੇਅਰ ਵੀ ਕਰੋਗੇ। ਇਹ ਬਹੁਤ ਹੀ ਸੋਹਣੀ ਪ੍ਰੇਰਨਾਦਾਇਕ ਕਹਾਣੀ ਹੈ, ਇਸ ਨੂੰ ਜ਼ਰੂਰ ਸੁਣੋ ਅਤੇ ਅਖੀਰ ਤੱਕ ਜ਼ਰੂਰ ਸੁਣਨਾ ਅਤੇ ਵੀਡੀਓ ਨੂੰ ਲਾਈਕ ਵੀ ਕਰ ਦੇਣਾ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਸ਼ਾਮ ਦਾ ਸਮਾਂ ਸੀ। ਪ੍ਰੀਤ ਆਪਣੀ ਮੰਮੀ ਨੂੰ ਫੋਨ ਕਰਕੇ ਕਹਿ ਰਹੀ ਸੀ, ਮੰਮੀ, ਤੂੰ ਤਾਂ ਇਹ ਗੱਲ ਜਾਣਦੀ ਹੀ ਹੈ ਕਿ ਕੁਝ ਦਿਨਾਂ ਵਿੱਚ ਮੇਰਾ ਬੱਚਾ ਇਸ ਦੁਨੀਆ ਵਿੱਚ ਆਉਣ ਵਾਲਾ ਹੈ ਅਤੇ ਇਸ ਸਮੇਂ ਵਿੱਚ ਸਾਡੀ ਨੌਕਰਾਣੀ ਵੀ ਆਪਣੇ ਪਿੰਡ ਚਲੀ ਗਈ ਹੈ। ਇਹ ਕਹਿ ਕੇ ਗਈ ਹੈ ਕਿ ਮੈਂ ਹੁਣ ਦੋ ਤਿੰਨ ਮਹੀਨਿਆਂ ਤੱਕ ਆਵਾਂਗੀ। ਹੁਣ ਇੰਨੀ ਜਲਦੀ ਤਾਂ ਕੋਈ ਨਵੀਂ ਨੌਕਰਾਣੀ ਵੀ ਨਹੀਂ ਮਿਲਣੀ ਅਤੇ ਤੂੰ ਵੀ ਵੀਰੇ ਕੋਲ ਆਸਟ੍ਰੇਲੀਆ ਜਾ ਕੇ ਬੈਠ ਗਈ ਹੈ। ਪ੍ਰੀਤ ਨੇ ਪਰੇਸ਼ਾਨ ਹੁੰਦੇ ਹੋਏ ਆਪਣੀ ਮੰਮੀ ਨੂੰ ਕਿਹਾ ਤਾਂ ਪ੍ਰੀਤ ਦੀ ਮੰਮੀ ਨੇ ਅੱਗੋਂ ਕਿਹਾ ਕਿ ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ ਮੇਰੀ ਕਮਲੀਏ ਧੀਏ, ਕੋਈ ਨਵੀਂ ਨੌਕਰਾਣੀ ਲੱਭਣ ਦੀ ਜ਼ਰੂਰਤ ਹੀ ਕੀ ਹੈ? ਤੇਰੀ ਸੱਸ ਹੈ ਨਾ, ਉਹ ਕਿਸ ਦਿਨ ਕੰਮ ਆਵੇਗੀ। ਉਹ ਹੱਟੀ ਕੱਟੀ ਚੰਗੀ ਭਲੀ ਤਾਂ ਹੈ ਅਤੇ ਫਿਰ ਹਾਂ, ਤੂੰ ਤਾਂ ਉਸ ਨੂੰ ਹੁਣ ਦਾਦੀ ਬਣਾਉਣ ਜਾ ਰਹੀ ਹੈ। ਇੰਨਾ ਤਾਂ ਕਰ ਹੀ ਸਕਦੀ ਹੈ ਨਾ ਉਹ ਤੇਰੇ ਲਈ। ਜਦੋਂ ਤੱਕ ਤੈਨੂੰ ਲੋੜ ਹੋਵੇ ਉਸ ਤੋਂ ਕੰਮ ਕਰਵਾਉਂਦੇ ਰਹਿਣਾ ਅਤੇ ਫਿਰ ਉਸ ਨੂੰ ਪਿੰਡ ਵਾਲੇ ਘਰ ਭੇਜ ਦੇਣਾ। ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਪ੍ਰੀਤ ਦੀਆਂ ਅੱਖਾਂ ਵਿੱਚ ਚਮਕ ਆ ਗਈ। ਹਾਂ ਮਾਂ, ਮੈਂ ਤਾਂ ਇਹ ਸੋਚਿਆ ਹੀ ਨਹੀਂ ਸੀ। ਤੂੰ ਤਾਂ ਮੈਨੂੰ ਬਹੁਤ ਹੀ ਵਧੀਆ ਆਈਡੀਆ ਦਿੱਤਾ ਹੈ। ਫਿਰ ਸ਼ਾਮ ਨੂੰ ਜਦੋਂ ਪ੍ਰੀਤ ਦਾ ਪਤੀ ਘਰ ਆਇਆ, ਪ੍ਰੀਤ ਉਦਾਸ ਜਿਹਾ ਚਿਹਰਾ ਬਣਾ ਕੇ ਆਪਣੇ ਪਤੀ ਨੂੰ ਚਾਹ ਦੇਣ ਲੱਗੀ ਤਾਂ ਉਸਦੇ ਪਤੀ ਨੇ ਕਿਹਾ, ਕੀ ਗੱਲ ਹੈ ਪ੍ਰੀਤ, ਬੜੀ ਉਦਾਸ ਜਿਹੀ ਲੱਗ ਰਹੀ ਹੈ? ਮੈਂ ਸੋਚ ਰਹੀ ਸੀ ਕਿ ਤੁਹਾਡੇ ਮੰਮੀ ਪਾਪਾ ਨੂੰ ਕੁਝ ਸਮੇਂ ਲਈ ਆਪਾਂ ਇੱਥੇ ਬੁਲਾ ਲੈਂਦੇ ਹਾਂ, ਪਰ ਉਹ ਪਰ ਪਰ ਕੀ? ਪਰ ਪਿਛਲੀ ਵਾਰ ਜੋ ਹੋਇਆ ਸੀ ਉਸ ਦੀ ਵਜ੍ਹਾ ਨਾਲ ਕਿਤੇ ਮਾਂ ਜੀ ਨਾਰਾਜ਼ ਤਾਂ ਨਹੀਂ? ਨਹੀਂ ਨਹੀਂ ਪ੍ਰੀਤ, ਅਜਿਹੀ ਕੋਈ ਗੱਲ ਨਹੀਂ। ਮੰਮੀ ਪਾਪਾ ਤਾਂ ਆਪਣੇ ਇੱਕ ਬੋਲ 'ਤੇ ਹੀ ਦੌੜੇ ਚਲੇ ਆਉਣਗੇ। ਸੁਣਦੇ ਹੋ, ਲਖਵੀਰ ਦਾ ਫੋਨ ਆਇਆ ਸੀ, ਬਲਜੀਤ ਕੌਰ ਨੇ ਉੱਚੀ ਬੋਲਦੇ ਹੋਏ ਕਿਹਾ। ਨਿਹਾਲ ਸਿੰਘ ਜੀ ਦੀ ਖੁਸ਼ੀ ਦਾ ਤਾਂ ਜਿਵੇਂ ਕੋਈ ਟਿਕਾਣਾ ਹੀ ਨਾ ਰਿਹਾ। ਅੱਛਾ, ਐਨੇ ਦਿਨਾਂ ਬਾਅਦ, ਚਲੋ ਯਾਦ ਤਾਂ ਕੀਤਾ ਉਸਨੇ। ਕੀ ਕਿਹਾ ਉਸਨੇ, ਠੀਕ ਤਾਂ ਹਨ ਸਭ ਉੱਥੇ? ਦਰਅਸਲ ਬਹੂ ਦੀ ਡਿਲੀਵਰੀ ਦਾ ਸਮਾਂ ਨੇੜੇ ਆ ਰਿਹਾ ਹੈ ਨਾ, ਇਸ ਲਈ ਆਪਣੇ ਘਰ ਬੁਲਾ ਰਿਹਾ ਸੀ ਆਪਾਂ ਦੋਹਾਂ ਨੂੰ। ਬੇਟੇ ਨਾਲ ਗੱਲ ਕਰਕੇ ਬਲਜੀਤ ਕੌਰ ਦੀਆਂ ਖੁਸ਼ੀਆਂ ਸੱਤਵੇਂ ਅਸਮਾਨ 'ਤੇ ਸਨ, ਪਰ ਅਚਾਨਕ ਹੀ ਬਲਜੀਤ ਕੌਰ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਉਦਾਸ ਹੋ ਗਈ। ਦਰਅਸਲ ਇੱਕ ਸਾਲ ਪਹਿਲਾਂ ਬਲਜੀਤ ਕੌਰ ਅਤੇ ਨਿਹਾਲ ਸਿੰਘ ਆਪਣੇ ਬਹੂ ਬੇਟੇ ਦੇ ਘਰ ਕੁਝ ਦਿਨ ਰਹਿਣ ਲਈ ਗਏ ਸਨ। ਉਸ ਦੀ ਬਹੂ ਜਾਣ ਗਈ ਸੀ ਕਿ ਉਸ ਦੀ ਸੱਸ ਬਿਲਕੁਲ ਸਿੱਧੀ ਸਾਦੀ ਹੈ, ਤਾਂ ਉਸਨੇ ਇਸ ਗੱਲ ਦਾ ਫਾਇਦਾ ਉਠਾਉਣਾ ਸ਼ੁਰੂ ਕਰ ਦਿੱਤਾ। ਸਾਰਾ ਦਿਨ ਬਿਜ਼ੀ ਰਹਿਣ ਦਾ ਬਹਾਨਾ ਕਰਦੀ ਅਤੇ ਸਾਰਾ ਕੰਮ ਆਪਣੀ ਸੱਸ ਦੇ ਸਿਰ 'ਤੇ ਛੱਡ ਦਿੰਦੀ। ਇਹ ਸਭ ਦੇਖ ਕੇ ਨਿਹਾਲ ਸਿੰਘ ਜੀ ਨੂੰ ਬਿਲਕੁਲ ਵੀ ਚੰਗਾ ਨਾ ਲੱਗਦਾ, ਤਾਂ ਉਸਨੇ ਆਪਣੀ ਨੂੰਹ ਨੂੰ ਕਿਹਾ, ਕਿ ਬੇਟਾ, ਤੇਰੇ ਮੰਮੀ ਹੁਣ ਬਜ਼ੁਰਗ ਹੋ ਗਏ ਹਨ, ਉਹਨਾਂ ਤੋਂ ਕੰਮ ਨਹੀਂ ਹੁੰਦਾ, ਥੋੜ੍ਹਾ ਬਹੁਤ ਕੰਮ ਤੂੰ ਵੀ ਉਸਦੇ ਨਾਲ ਕਰਵਾ ਦਿਆ ਕਰ। ਬਸ ਐਨਾ ਕਹਿਣ ਦੀ ਦੇਰ ਹੀ ਸੀ, ਬਹੂ ਨੇ ਤਾਂ ਤਮਾਸ਼ਾ ਖੜ੍ਹਾ ਕਰ ਦਿੱਤਾ। ਅਤੇ ਬਹੁਤ ਗੱਲਾਂ ਸੁਣਾਈਆਂ। ਬਲਜੀਤ ਕੌਰ ਅਤੇ ਨਿਹਾਲ ਸਿੰਘ ਜੀ ਚੁੱਪਚਾਪ ਖੜ੍ਹੇ ਆਪਣਾ ਅਪਮਾਨ ਹੁੰਦਾ ਸਹਿੰਦੇ ਰਹੇ ਅਤੇ ਲਖਵੀਰ ਆਪਣੀ ਪਤਨੀ ਦੇ ਸਾਹਮਣੇ ਕੁਝ ਵੀ ਨਾ ਬੋਲ ਸਕਿਆ। ਬਲਜੀਤ ਕੌਰ ਅਤੇ ਨਿਹਾਲ ਸਿੰਘ ਜੀ ਆਪਣੇ ਸਮਾਨ ਦੀ ਰੱਖਿਆ ਕਰਦੇ ਹੋਏ ਵਾਪਸ ਆਪਣੇ ਘਰ ਆ ਗਏ। ਬਲਜੀਤ ਕੌਰ ਪਿਛਲੀਆਂ ਯਾਦਾਂ ਵਿੱਚ ਖੋਈ ਹੋਈ ਸੀ। ਇੰਨੇ ਵਿੱਚ ਨਿਹਾਲ ਸਿੰਘ ਜੀ ਬੋਲੇ, ਬਲਜੀਤ, ਤੂੰ ਕਿਹੜੀਆਂ ਗੱਲਾਂ ਵਿੱਚ ਗੁਆਚੀ ਹੋਈ ਹੈਂ, ਹਾਲੇ ਤੱਕ ਬੈਠੀ ਸੋਚ ਹੀ ਰਹੀ ਹੈਂ? ਜਲਦੀ ਨਾਲ ਸਮਾਨ ਪੈਕ ਕਰੋ। ਨਿਹਾਲ ਸਿੰਘ ਜੀ ਨੇ ਆਪਣੀ ਪਤਨੀ ਬਲਜੀਤ ਕੌਰ ਨੂੰ ਕਿਹਾ, ਤੂੰ ਤਾਂ ਜਾਣਦੀ ਹੀ ਹੈਂ ਕਿ ਲਖਵੀਰ ਦੇ ਵਿਆਹ ਨੂੰ ਪੰਜ ਸਾਲ ਹੋ ਗਏ ਹਨ ਅਤੇ ਕਿੰਨੇ ਸਾਲਾਂ ਬਾਅਦ ਹੁਣ ਜਾ ਕੇ ਮੇਰੇ ਬੇਟੇ ਦੇ ਘਰ ਖੁਸ਼ੀਆਂ ਆਈਆਂ ਹਨ। ਜੀ ਠੀਕ ਹੈ, ਮੈਂ ਅੰਜੂ ਨੂੰ ਕਹਿ ਕੇ ਆਉਂਦੀ ਹਾਂ ਕਿ ਅਸੀਂ ਕੁਝ ਦਿਨਾਂ ਲਈ ਆਪਣੇ ਬੇਟੇ ਦੇ ਘਰ ਜਾ ਰਹੇ ਹਾਂ। ਅਸਲ ਵਿੱਚ ਬਲਜੀਤ ਕੌਰ ਅਤੇ ਨਿਹਾਲ ਸਿੰਘ ਨੇ ਆਪਣੇ ਘਰ ਦਾ ਇੱਕ ਹਿੱਸਾ ਕਿਰਾਏ 'ਤੇ ਦਿੱਤਾ ਹੋਇਆ ਸੀ, ਜਿਸ ਵਿੱਚ ਅੰਜੂ ਅਤੇ ਉਸਦਾ ਪਤੀ ਆਪਣੇ ਇੱਕ ਪਿਆਰੇ ਜਿਹੇ ਬੱਚੇ ਨਾਲ ਰਹਿੰਦੇ ਸਨ। ਉਹ ਦੋਵੇਂ ਘਰੇ ਬੈਠ ਕੇ ਹੀ ਟਿਫਨ ਸਰਵਿਸ ਦਾ ਕੰਮ ਕਰਦੇ ਸਨ। ਨੇੜੇ ਹੀ ਇੱਕ ਕੁੜੀਆਂ ਦਾ ਕਾਲਜ ਸੀ, ਇਸ ਲਈ ਉਹਨਾਂ ਦਾ ਕੰਮ ਹੋਰ ਵੀ ਵਧੀਆ ਚੱਲਦਾ ਸੀ। ਕੁਝ ਹੀ ਸਾਲਾਂ ਵਿੱਚ ਬਲਜੀਤ ਕੌਰ ਅਤੇ ਅੰਜੂ ਦੇ ਵਿੱਚ ਬਹੁਤ ਲਗਾਵ ਹੋ ਗਿਆ। ਅੰਜੂ ਦੇ ਬੇਟੇ ਸ਼ਵੀ ਨੂੰ ਆਪਣੀ ਸਕੀ ਦਾਦੀ ਨਾਲੋਂ ਵੀ ਜ਼ਿਆਦਾ ਪਿਆਰ ਕਰਦੀ ਸੀ ਬਲਜੀਤ ਕੌਰ। ਅੰਜੂ, ਓ ਅੰਜੂ, ਨਿਰਮਲਾ ਜੀ ਨੇ ਆਵਾਜ਼ ਦਿੱਤੀ ਤਾਂ ਅੰਜੂ ਰਸੋਈ ਵਿੱਚੋਂ ਬਾਹਰ ਆਈ। ਹਾਂਜੀ ਆਂਟੀ ਜੀ। ਤਾਂ ਬਲਜੀਤ ਕੌਰ ਨੇ ਅੰਜੂ ਨੂੰ ਕਿਹਾ, ਇੱਕ ਖੁਸ਼ਖਬਰੀ ਹੈ, ਮੈਂ ਜਲਦੀ ਹੀ ਦਾਦੀ ਬਣਨ ਵਾਲੀ ਹਾਂ। ਅੱਛਾ ਆਂਟੀ ਜੀ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਬਲਜੀਤ ਕੌਰ ਦੀ ਖੁਸ਼ੀ ਵਿੱਚ ਸ਼ਾਮਲ ਹੁੰਦੀ ਹੋਈ ਅੰਜੂ ਨੇ ਕਿਹਾ। ਹਾਂਜੀ, ਲਖਵੀਰ ਨੇ ਸਾਨੂੰ ਪੂਰੇ ਛੇ ਮਹੀਨੇ ਦੀ ਤਿਆਰੀ ਕਰਕੇ ਆਉਣ ਲਈ ਕਿਹਾ ਹੈ ਅਤੇ ਹਾਲੇ ਤਾਂ ਸਾਡੀ ਸਾਰੀ ਪੈਕਿੰਗ ਕਰਨ ਵਾਲੀ ਪਈ ਹੈ। ਤੂੰ ਜਲਦੀ ਨਾਲ ਆਪਣਾ ਟਿਫਨ ਦਾ ਕੰਮ ਨਿਬੇੜ ਕੇ ਮੇਰੀ ਮਦਦ ਕਰਵਾ ਦੇਣਾ। ਇੰਨੇ ਨੂੰ ਅੰਜੂ ਦੇ ਪਤੀ ਦੀ ਆਵਾਜ਼ ਆਈ ਕਿ ਟਿਫਨ ਦਾ ਕੰਮ ਮੈਂ ਆਪੇ ਦੇਖ ਲਵਾਂਗਾ, ਤੂੰ ਆਂਟੀ ਨਾਲ ਜਾ ਕੇ ਉਸਦੀ ਮਦਦ ਕਰਵਾ ਦੇ। ਫਿਰ ਅੰਜੂ ਨੇ ਜਾ ਕੇ ਬਲਜੀਤ ਕੌਰ ਦੀ ਮਦਦ ਕੀਤੀ ਅਤੇ ਉਸ ਨਾਲ ਉਸਦੀ ਨੂੰਹ ਲਈ ਗੋਂਦ ਵਾਲੇ ਲੱਡੂ ਵੀ ਬਣਵਾਏ। ਜਾਣ ਤੋਂ ਪਹਿਲਾਂ ਰਸਤੇ ਵਾਸਤੇ ਇੱਕ ਟਿਫਨ ਵੀ ਤਿਆਰ ਕਰਕੇ ਦਿੱਤਾ। ਦੁਪਹਿਰ ਦੀ ਟ੍ਰੇਨ 'ਤੇ ਦੋਵੇਂ ਜਣੇ ਆਪਣੇ ਬੇਟੇ ਦੇ ਘਰ ਜਾਣ ਲਈ ਰਵਾਨਾ ਹੋ ਗਏ। ਫਿਰ ਉਹਨਾਂ ਦਾ ਬੇਟਾ ਸਟੇਸ਼ਨ 'ਤੇ ਆ ਕੇ ਉਹਨਾਂ ਨੂੰ ਗੱਡੀ ਵਿੱਚ ਬਿਠਾ ਕੇ ਲੈ ਗਿਆ। ਜਿਵੇਂ ਹੀ ਘਰੇ ਪਹੁੰਚੇ, ਬਹੂ ਨੂੰ ਮਿਲ ਕੇ ਬਲਜੀਤ ਕੌਰ ਅਤੇ ਨਿਹਾਲ ਸਿੰਘ ਜੀ ਨੇ ਸਾਰੀਆਂ ਪਿਛਲੀਆਂ ਗੱਲਾਂ ਨੂੰ ਭੁੱਲ ਕੇ ਬਹੁਤ ਸਾਰਾ ਅਸ਼ੀਰਵਾਦ ਦਿੱਤਾ। ਬਲਜੀਤ ਕੌਰ ਨੇ ਘਰੇ ਪਹੁੰਚਦਿਆਂ ਹੀ ਘਰ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਆਪਣੇ ਉੱਪਰ ਲੈ ਲਈ। ਸਾਰਾ ਘਰ ਜੋ ਕੰਮ ਵਾਲੀ ਨਾ ਹੋਣ ਕਰਕੇ ਬਿਖਰਿਆ ਹੋਇਆ ਸੀ, ਬਲਜੀਤ ਕੌਰ ਨੇ ਬੜੀ ਹੀ ਕੁਸ਼ਲਤਾ ਦੇ ਨਾਲ ਸਾਰਾ ਘਰ ਸਾਫ਼ ਸੁਥਰਾ ਬਣਾ ਦਿੱਤਾ। ਬਲਜੀਤ ਕੌਰ ਰੋਜ਼ਾਨਾ ਆਪਣੀ ਨੂੰਹ ਨੂੰ ਚੰਗਾ ਅਤੇ ਪੌਸ਼ਟਿਕ ਭੋਜਨ ਖਵਾਉਂਦੀ। ਨੂੰਹ ਦੇ ਮੂੰਹ ਵਿੱਚ ਤਾਂ ਜਿਵੇਂ ਮਿਸ਼ਰੀ ਹੀ ਘੁਲ ਗਈ ਹੋਵੇ। ਸਾਰਾ ਦਿਨ ਮਾਂ ਜੀ ਮਾਂ ਜੀ ਕਹਿ ਕੇ ਆਪਣੇ ਸਾਰੇ ਕੰਮ ਕਰਵਾ ਲੈਂਦੀ। ਫਿਰ ਸਹੀ ਸਮਾਂ ਆ ਗਿਆ ਅਤੇ ਪ੍ਰੀਤ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਦਾਦਾ ਦਾਦੀ ਦੇ ਜਿਵੇਂ ਧਰਤੀ 'ਤੇ ਪੈਰ ਹੀ ਨਹੀਂ ਲੱਗ ਰਹੇ ਸਨ। ਬਲਜੀਤ ਕੌਰ ਨੇ ਪੋਤੇ ਨੂੰ ਦੇਖਦੇ ਹੋਏ ਕਿਹਾ, ਇਹ ਤਾਂ ਬਿਲਕੁਲ ਤੁਹਾਡੇ 'ਤੇ ਗਿਆ, ਮੇਰੇ ਪੋਤੇ ਦੇ ਨੈਣ ਨਕਸ਼ ਤਾਂ ਬਿਲਕੁਲ ਤੁਹਾਡੇ ਵਰਗੇ ਹਨ। ਨਿਹਾਲ ਸਿੰਘ ਜੀ ਨੇ ਬੱਚੇ ਨੂੰ ਬਲਜੀਤ ਨੂੰ ਫੜਾਉਂਦੇ ਹੋਏ ਕਿਹਾ, ਇਸ ਨੇ ਤਾਂ ਮੈਨੂੰ ਗਿੱਲਾ ਕਰ ਦਿੱਤਾ। ਸਾਰੇ ਜਣੇ ਜ਼ੋਰ-ਜ਼ੋਰ ਦੀ ਹੱਸਣ ਲੱਗੇ।
ਬੱਚਾ ਹੋਣ ਤੋਂ ਬਾਅਦ ਬਲਜੀਤ ਕੌਰ ਨੇ ਆਪਣੀ ਨੂੰਹ ਦੀ ਖੂਬ ਸੇਵਾ ਕੀਤੀ। ਬੱਚੇ ਦਾ ਖਿਆਲ ਰੱਖਣਾ, ਘਰ ਦਾ ਕੰਮ ਅਤੇ ਨੂੰਹ ਲਈ ਅਲੱਗ ਖਾਣਾ ਬਣਾਉਣਾ। ਬਲਜੀਤ ਕੌਰ ਹੁਣ ਬੁੱਢੀ ਹੋ ਚੁੱਕੀ ਸੀ, ਪਰ ਫਿਰ ਵੀ ਇਹ ਸੋਚ ਕੇ ਹਾਜ਼ਰ ਰਹਿੰਦੀ ਕਿ ਕਿਤੇ ਬਹੂ ਨੂੰ ਕੋਈ ਤਕਲੀਫ਼ ਨਾ ਹੋਵੇ। ਉਸ ਦੇ ਗੋਡਿਆਂ ਵਿੱਚ ਵੀ ਦਰਦ ਰਹਿੰਦਾ ਸੀ, ਫਿਰ ਵੀ ਬਲਜੀਤ ਕੌਰ ਬੜੀ ਕੁਸ਼ਲਤਾ ਨਾਲ ਘਰ ਦਾ ਸਾਰਾ ਕੰਮ ਕਰ ਰਹੀ ਸੀ। ਕਈ ਵਾਰ ਨਿਹਾਲ ਸਿੰਘ ਜੀ ਵੀ ਘਰ ਦੇ ਕੰਮਾਂ ਵਿੱਚ ਉਸ ਦੇ ਨਾਲ ਹੱਥ ਵਟਾ ਦਿੰਦੇ। ਦੇਖਦੇ ਹੀ ਦੇਖਦੇ ਕਈ ਮਹੀਨੇ ਬੀਤ ਗਏ। ਬੱਚੇ ਨਾਲ ਲਾਡ ਦੁਲਾਰ ਕਰਦਿਆਂ ਬਲਜੀਤ ਕੌਰ ਅਤੇ ਨਿਹਾਲ ਸਿੰਘ ਜੀ ਦਾ ਸਮਾਂ ਕਦੋਂ ਬੀਤ ਗਿਆ, ਪਤਾ ਹੀ ਨਹੀਂ ਲੱਗਿਆ। ਹੌਲੀ-ਹੌਲੀ ਬੱਚੇ ਨੂੰ ਵੀ ਆਪਣੇ ਦਾਦਾ ਦਾਦੀ ਜੀ ਦੇ ਹੱਥਾਂ ਦੀ ਪਹਿਚਾਣ ਹੋ ਗਈ। ਇਹ ਗੱਲ ਬਹੂ ਪ੍ਰੀਤ ਨੂੰ ਖਟਕਣ ਲੱਗੀ। ਕੁਝ ਦਿਨਾਂ ਬਾਅਦ ਪ੍ਰੀਤ ਦੇ ਕੰਮ ਵਾਲੀ ਵੀ ਪਿੰਡੋਂ ਵਾਪਸ ਆ ਗਈ। ਬਲਜੀਤ ਕੌਰ ਦੇ ਮਨ੍ਹਾ ਕਰਨ ਤੋਂ ਬਾਅਦ ਵੀ ਉਸ ਨੇ ਇਹ ਦਲੀਲ ਦਿੰਦੇ ਹੋਏ ਕੰਮ ਵਾਲੇ ਨੂੰ ਵਾਪਸ ਬੁਲਾ ਲਿਆ ਕਿ ਮੰਮੀ ਜੀ ਸਾਰਾ ਦਿਨ ਕੰਮ ਕਰਦੀ ਅਤੇ ਬੱਚੇ ਨੂੰ ਸੰਭਾਲਦੀ ਥੱਕ ਜਾਂਦੀ ਹੈ। ਇੱਕ ਦਿਨ ਜਦੋਂ ਬਲਜੀਤ ਕੌਰ ਬੱਚੇ ਨੂੰ ਚਮਚ ਨਾਲ ਦੁੱਧ ਪਿਆ ਰਹੀ ਸੀ ਤਾਂ ਬੱਚੇ ਨੇ ਥੋੜ੍ਹਾ ਖਾਂਸੀ ਕਰਦੇ ਹੋਏ ਉਲਟੀ ਕਰ ਦਿੱਤੀ। ਬਸ ਫੇਰ ਕੀ ਸੀ, ਪ੍ਰੀਤ ਨੂੰ ਤਾਂ ਜਿਵੇਂ ਬਹਾਨਾ ਹੀ ਮਿਲ ਗਿਆ। ਆਪਣੀ ਸੱਸ ਮਾਂ 'ਤੇ ਦੋਸ਼ ਲਾਉਣ ਲੱਗੀ ਅਤੇ ਲਖਵੀਰ ਨੇ ਬੱਚੇ ਦੀ ਸਾਰੀ ਜ਼ਿੰਮੇਵਾਰੀ ਇੱਕ ਮੇਡ ਨੂੰ ਦੇ ਦਿੱਤੀ। ਪਰ ਬਲਜੀਤ ਕੌਰ ਦਾ ਮੋਹ ਤਾਂ ਬੱਚੇ ਦੇ ਵਿੱਚ ਹੀ ਅਟਕਿਆ ਹੋਇਆ ਸੀ, ਇਸ ਲਈ ਮਮਤਾ ਦੇ ਵੱਸ ਵਿੱਚ ਕਦੇ ਕਦਾਈਂ ਉਹ ਬੱਚੇ ਨੂੰ ਚੁੱਕ ਲੈਂਦੀ ਸੀ। ਇੱਕ ਦਿਨ ਜਦੋਂ ਦੋਨੋਂ ਬੇਟਾ ਬਹੂ ਬਾਹਰ ਗਏ ਤਾਂ ਬੱਚੇ ਨੂੰ ਉਸ ਮੇਡ ਨੂੰ ਦੇ ਗਏ। ਬੱਚਾ ਲਗਾਤਾਰ ਰੋਈ ਜਾ ਰਿਹਾ ਸੀ। ਮੇਡ ਉਸ ਨੂੰ ਚੁੱਪ ਕਰਾਉਣ ਦੀ ਬਹੁਤ ਕੋਸ਼ਿਸ਼ ਕਰਦੀ, ਪਰ ਉਸ ਦਾ ਰੋਣਾ ਬੰਦ ਨਹੀਂ ਹੋ ਰਿਹਾ ਸੀ। ਬਲਜੀਤ ਕੌਰ ਤੋਂ ਬੱਚੇ ਦਾ ਰੋਣਾ ਦੇਖਿਆ ਨਾ ਗਿਆ ਅਤੇ ਉਸ ਮੇਡ ਦੇ ਹੱਥਾਂ ਵਿੱਚੋਂ ਬੱਚੇ ਨੂੰ ਲੈ ਲਿਆ ਅਤੇ ਉਸ ਦੀ ਧੁੰਨੀ 'ਤੇ ਹਿੰਗ ਲਾਉਣ ਲੱਗੀ ਤਾਂ ਬੱਚਾ ਚੁੱਪ ਹੋ ਗਿਆ ਅਤੇ ਦਾਦੀ ਦੇ ਛੋਹਣ ਨਾਲ ਮੁਸਕਰਾ ਪਿਆ। ਕੁਝ ਦੇਰ ਬਾਅਦ ਜਦੋਂ ਬੇਟਾ ਬਹੂ ਵਾਪਸ ਆਏ ਤਾਂ ਉਸ ਮੇਡ ਨੇ ਉਹਨਾਂ ਦੇ ਕੰਨ ਭਰ ਦਿੱਤੇ, ਮੈਡਮ, ਜਦੋਂ ਮੇਰੀ ਜ਼ਰੂਰਤ ਹੀ ਨਹੀਂ ਸੀ ਤਾਂ ਮੈਨੂੰ ਕੰਮ 'ਤੇ ਕਿਉਂ ਰੱਖਿਆ? ਤੁਹਾਡੇ ਸੱਸ ਸਹੁਰਾ ਤਾਂ ਮੈਨੂੰ ਬੱਚੇ ਨੂੰ ਛੂਹਣ ਵੀ ਨਹੀਂ ਦਿੰਦੇ। ਅੱਜ ਮੇਰੇ ਹੱਥਾਂ ਵਿੱਚੋਂ ਬੱਚਾ ਖੋਹ ਲਿਆ। ਹੁਣ ਮੈਂ ਤੁਹਾਡੇ ਘਰ ਕੰਮ ਨਹੀਂ ਕਰਾਂਗੀ। ਦੋਵੇਂ ਪਤੀ ਪਤਨੀ ਬਲਜੀਤ ਕੌਰ 'ਤੇ ਬਹੁਤ ਜ਼ਿਆਦਾ ਗੁੱਸਾ ਕਰਨ ਲੱਗੇ ਅਤੇ ਉਸ ਮੇਡ ਨੂੰ ਮਨਾਉਣ ਲੱਗੇ। ਬਲਜੀਤ ਕੌਰ ਅਤੇ ਨਿਹਾਲ ਸਿੰਘ ਜੀ ਨੇ ਅਪਮਾਨ ਦਾ ਘੁੱਟ ਪੀ ਲਿਆ। ਹੋਰ ਉਹ ਕਰਦੇ ਵੀ ਕੀ, ਬੱਚੇ ਦੇ ਮੋਹ ਵਿੱਚ ਉਹ ਬਹੂ ਬੇਟੇ ਦਾ ਘਰ ਵੀ ਛੱਡ ਕੇ ਨਹੀਂ ਜਾਣਾ ਚਾਹੁੰਦੇ ਸੀ। ਬਲਜੀਤ ਕੌਰ ਕਮਰੇ ਵਿੱਚ ਜਾ ਕੇ ਰੋਣ ਲੱਗੀ। ਬਹੂ ਤਾਂ ਪਰਾਏ ਘਰ ਦੀ ਹੈ, ਪਰ ਬੇਟਾ ਤਾਂ ਆਪਣਾ ਹੀ ਸੀ। ਅੱਜ ਤਾਂ ਮੈਨੂੰ ਸ਼ਰਮ ਆ ਰਹੀ ਹੈ ਉਸ ਨੂੰ ਆਪਣਾ ਬੇਟਾ ਕਹਿੰਦੇ ਹੋਏ। ਹੁਣ ਤਾਂ ਇਹ ਹਾਲ ਹੋ ਗਿਆ ਸੀ ਕਿ ਪੂਰਾ ਦਿਨ ਉਹ ਮੇਡ ਹੀ ਬੱਚੇ ਨੂੰ ਸੰਭਾਲਦੀ ਸੀ ਅਤੇ ਬਹੂ ਆਪਣੀ ਮਾਂ ਨਾਲ ਸਾਰਾ ਦਿਨ ਫੋਨ 'ਤੇ ਗੱਲਾਂ ਕਰਦੀ ਰਹਿੰਦੀ। ਹੁਣ ਰਸੋਈ ਦੀ ਸਾਰੀ ਜ਼ਿੰਮੇਵਾਰੀ ਬਲਜੀਤ ਕੌਰ 'ਤੇ ਹੀ ਪੈ ਗਈ ਸੀ। ਇੱਥੋਂ ਤੱਕ ਕਿ ਉਸ ਮੇਡ ਦਾ ਖਾਣਾ ਵੀ ਬਲਜੀਤ ਕੌਰ ਨੂੰ ਹੀ ਬਣਾਉਣਾ ਪੈਂਦਾ ਸੀ ਅਤੇ ਨਿਹਾਲ ਸਿੰਘ ਜੀ ਆਪਣੀ ਪਤਨੀ ਦਾ ਇਹ ਹਾਲ ਦੇਖ ਕੇ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ। ਇੱਕ ਦਿਨ ਪ੍ਰੀਤ ਬਹੂ ਨੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ, ਅੱਜ ਮੇਰੀਆਂ ਕੁਝ ਸਹੇਲੀਆਂ ਘਰੇ ਆ ਰਹੀਆਂ ਹਨ, ਤਾਂ ਉਹਨਾਂ ਲਈ ਕੁਝ ਸਨੈਕਸ ਵਗੈਰਾ ਦਾ ਇੰਤਜ਼ਾਮ ਕਰ ਲੈਣਾ ਅਤੇ ਚਾਹ ਕੌਫੀ ਵੀ ਬਣਾ ਦੇਣਾ। ਸ਼ਾਮ ਨੂੰ ਜਦੋਂ ਬਹੂ ਦੀਆਂ ਸਹੇਲੀਆਂ ਘਰ ਆਈਆਂ ਤਾਂ ਬਲਜੀਤ ਕੌਰ ਨੇ ਉਹਨਾਂ ਨੂੰ ਪੂਰੇ ਆਦਰ ਸਨਮਾਨ ਨਾਲ ਬੈਠਣ ਲਈ ਕਿਹਾ। ਆਪਣੇ ਹੱਥਾਂ ਨਾਲ ਬਣੇ ਹੋਏ ਬਹੁਤ ਹੀ ਸਵਾਦਿਸ਼ਟ ਸਨੈਕਸ ਖਵਾਏ, ਉਹਨਾਂ ਦੀ ਖੂਬ ਸੇਵਾ ਕੀਤੀ ਅਤੇ ਰਸੋਈ ਵਿੱਚ ਜਾ ਕੇ ਬਰਤਨ ਸਾਫ਼ ਕਰਨ ਲੱਗ ਪਈ।
ਪਰ ਅਚਾਨਕ ਉਸਨੇ ਜੋ ਸੁਣਿਆ, ਉਸ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋਇਆ। ਉਸ ਦੀਆਂ ਸਹੇਲੀਆਂ ਉਸ ਨੂੰ ਕਹਿ ਰਹੀਆਂ ਸਨ, ਪ੍ਰੀਤ, ਤੈਨੂੰ ਕੰਮ ਵਾਲੀ ਬਾਈ ਤਾਂ ਬਹੁਤ ਚੰਗੀ ਮਿਲੀ ਹੈ, ਕਿੰਨਾ ਲਾਜਵਾਬ ਖਾਣਾ ਬਣਾਉਂਦੀ ਹੈ, ਕਿੰਨੀ ਤਨਖਾਹ ਲੈਂਦੀ ਹੈ, ਸਾਡੇ ਲਈ ਵੀ ਇਹੋ ਜਿਹੀ ਕੰਮ ਵਾਲੀ ਲੱਭ ਕੇ ਦੇ। ਇਹ ਸੁਣ ਕੇ ਪ੍ਰੀਤ ਹੱਸ ਪਈ, ਪਰ ਉਸ ਤੋਂ ਇੰਨਾ ਵੀ ਨਾ ਕਿਹਾ ਗਿਆ ਕਿ ਇਹ ਨੌਕਰਾਣੀ ਨਹੀਂ, ਇਹ ਮੇਰੀ ਸੱਸ ਹੈ। ਥੋੜ੍ਹੀ ਦੇਰ ਬਾਅਦ ਬਲਜੀਤ ਕੌਰ ਆਪਣੇ ਹੱਥ ਧੋ ਕੇ ਅੰਦਰ ਆਈ ਅਤੇ ਸਾਰਿਆਂ ਦੇ ਨਾਲ ਬੈਠ ਗਈ। ਪ੍ਰੀਤ ਦੀਆਂ ਸਹੇਲੀਆਂ ਹੈਰਾਨ ਜਿਹੀਆਂ ਹੋ ਗਈਆਂ ਤਾਂ ਬਲਜੀਤ ਕੌਰ ਨੇ ਕਿਹਾ, ਮੈਂ ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦੱਸ ਦੇਵਾਂ ਕਿ ਮੈਂ ਕੋਈ ਨੌਕਰਾਣੀ ਨਹੀਂ, ਬਲਕਿ ਤੁਹਾਡੀ ਸਹੇਲੀ ਦੀ ਸੱਸ ਹਾਂ। ਤੁਹਾਡੀ ਸਹੇਲੀ ਨੇ ਨਹੀਂ ਦੱਸਿਆ, ਇਸ ਲਈ ਮੈਂ ਸੋਚਿਆ ਕਿ ਚਲੋ ਮੈਂ ਹੀ ਦੱਸ ਦੇਵਾਂ। ਸਾਰੀਆਂ ਸਹੇਲੀਆਂ ਹੈਰਾਨ ਹੋ ਗਈਆਂ ਅਤੇ ਹੈਰਾਨ ਹੋ ਕੇ ਪ੍ਰੀਤ ਵੱਲ ਨੂੰ ਦੇਖਣ ਲੱਗੀਆਂ। ਤਾਂ ਉਸਦੀ ਸੱਸ ਬਲਜੀਤ ਕੌਰ ਨੇ ਕਿਹਾ, ਬਹੂ, ਮੰਨਿਆ ਕਿ ਘਰ ਵਿੱਚ ਨੌਕਰਾਣੀ ਰੱਖਣਾ ਤੇਰੇ ਲਈ ਸਟੇਟਸ ਸਿੰਬਲ ਹੈ, ਪਰ ਆਪਣੀ ਹੀ ਸੱਸ ਨੂੰ ਨੌਕਰਾਣੀ ਕਰਾਰ ਦੇਣਾ, ਇਹ ਕਿੱਥੋਂ ਦਾ ਸਟੇਟਸ ਹੈ? ਪ੍ਰੀਤ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਸ ਸਮੇਂ ਉਹ ਚੁੱਪ ਰਹੀ ਅਤੇ ਆਪਣੀਆਂ ਸਾਰੀਆਂ ਸਹੇਲੀਆਂ ਦੇ ਚਲੇ ਜਾਣ ਤੋਂ ਬਾਅਦ ਪ੍ਰੀਤ ਨੇ ਘਰ ਵਿੱਚ ਤਮਾਸ਼ਾ ਖੜ੍ਹਾ ਕਰ ਦਿੱਤਾ। ਮਾਤਾ-ਪਿਤਾ ਇਸ ਗੱਲ 'ਤੇ ਹੈਰਾਨ ਸਨ ਕਿ ਸਾਡਾ ਆਪਣਾ ਪੁੱਤ ਹੀ ਸਾਡੀ ਗੱਲ ਨਹੀਂ ਸਮਝ ਸਕਿਆ। ਲਖਵੀਰ ਨੇ ਕਿਹਾ, ਮਾਂ, ਇੰਨੀ ਛੋਟੀ ਜਿਹੀ ਗੱਲ ਦਾ ਪਤੰਗੜ ਬਣਾਉਣ ਦੀ ਕੀ ਜ਼ਰੂਰਤ ਸੀ ਤੁਹਾਨੂੰ? ਆਪਣੇ ਪੁੱਤ ਦੀ ਇਹ ਗੱਲ ਸੁਣਦੇ ਸਾਰ ਹੀ ਨਿਹਾਲ ਸਿੰਘ ਜੀ ਨੂੰ ਵੀ ਗੁੱਸਾ ਆ ਗਿਆ, ਜਿਹੜਾ ਗੁੱਸਾ ਉਹਨਾਂ ਨੇ ਅੱਜ ਤੱਕ ਬੱਚਿਆਂ ਦੇ ਮੋਹ ਦੇ ਵੱਸ ਵਿੱਚ ਹੋ ਕੇ ਅੰਦਰ ਹੀ ਦੱਬਿਆ ਹੋਇਆ ਸੀ ਅਤੇ ਕਿਹਾ, ਛੋਟੀ ਜਿਹੀ ਗੱਲ? ਤੇਰੀ ਮਾਂ ਨੂੰ ਇੱਥੇ ਨੌਕਰਾਣੀ ਕਹਿ ਦਿੱਤਾ ਗਿਆ ਅਤੇ ਤੇਰੇ ਲਈ ਇਹ ਛੋਟੀ ਜਿਹੀ ਗੱਲ ਹੈ? ਮਾਫ਼ ਕਰਨਾ ਪੁੱਤ, ਅੱਜ ਤੱਕ ਅਸੀਂ ਸਭ ਕੁਝ ਚੁੱਪਚਾਪ ਸਹਿ ਰਹੇ ਸੀ। ਪਰ ਹੁਣ ਪਾਣੀ ਸਿਰ ਤੋਂ ਉੱਤੇ ਜਾ ਚੁੱਕਿਆ ਹੈ। ਜੇਕਰ ਹੁਣ ਅਸੀਂ ਇਸ ਘਰ ਵਿੱਚ ਇੱਕ ਪਲ ਵੀ ਰੁਕਾਂਗੇ ਤਾਂ ਇਹ ਮੇਰੀ ਪਤਨੀ ਦਾ ਅਪਮਾਨ ਹੋਵੇਗਾ। ਇਹ ਕਹਿੰਦੇ ਹੋਏ ਨਿਹਾਲ ਸਿੰਘ ਜੀ ਆਪਣੀ ਪਤਨੀ ਬਲਜੀਤ ਕੌਰ ਨਾਲ ਸਮਾਨ ਪੈਕ ਕਰਵਾਉਣ ਲੱਗੇ। ਇਹ ਸੋਚ ਕੇ ਕਿ ਕਿਤੇ ਬੱਚੇ ਦਾ ਮੋਹ ਉਹਨਾਂ ਨੂੰ ਰੋਕ ਨਾ ਲਵੇ, ਇਸ ਲਈ ਦੂਰ ਤੋਂ ਦੇਖ ਕੇ ਹੀ ਚਲੇ ਗਏ। ਜਿਸ ਬਹੂ ਦੀ ਉਹਨਾਂ ਨੇ ਇੰਨੇ ਮਹੀਨੇ ਸੇਵਾ ਕੀਤੀ ਸੀ, ਉਸੇ ਬਹੂ ਨੇ ਬੇਇੱਜ਼ਤੀ ਦਾ ਇਨਾਮ ਦੇ ਕੇ ਉਹਨਾਂ ਨੂੰ ਰਵਾਨਾ ਕਰ ਦਿੱਤਾ ਅਤੇ ਉਹਨਾਂ ਦੇ ਆਪਣੇ ਪੁੱਤ ਨੇ ਵੀ ਉਹਨਾਂ ਨੂੰ ਰੋਕਿਆ ਤੱਕ ਨਹੀਂ। ਨਿਹਾਲ ਸਿੰਘ ਜੀ ਅਤੇ ਬਲਜੀਤ ਕੌਰ ਪਹਿਲੀ ਬੱਸ ਫੜ ਕੇ ਆਪਣੇ ਪਿੰਡ ਵਾਪਸ ਆ ਗਏ। ਰਹਿ ਰਹਿ ਕੇ ਉਹਨਾਂ ਨੂੰ ਬਸ ਇੱਕ ਹੀ ਚਿੰਤਾ ਸਤਾ ਰਹੀ ਸੀ ਕਿ ਉਮਰ ਦੇ ਇਸ ਪੜਾਅ 'ਤੇ ਜਦੋਂ ਬੱਚਿਆਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ, ਉਹ ਕਿਵੇਂ ਗੁਜ਼ਾਰਾ ਕਰਨਗੇ। ਮਹੀਨੇ ਦੇ ਕਿਰਾਏ ਤੋਂ ਇਲਾਵਾ ਕਮਾਈ ਦਾ ਹੋਰ ਕੋਈ ਖਾਸ ਸਾਧਨ ਵੀ ਨਹੀਂ ਸੀ ਉਹਨਾਂ ਕੋਲ। ਸਾਰੇ ਆਪਣੇ ਜਮ੍ਹਾਂ ਕੀਤੇ ਹੋਏ ਪੈਸੇ ਉਹਨਾਂ ਨੇ ਆਪਣੇ ਬੇਟੇ ਦੀ ਪੜ੍ਹਾਈ ਅਤੇ ਉਸਦੇ ਸੈਟਲ ਹੋਣ 'ਤੇ ਹੀ ਲਾ ਦਿੱਤੇ ਸਨ। ਘਰ ਪਹੁੰਚ ਕੇ ਜਿਵੇਂ ਹੀ ਘੰਟੀ ਵਜਾਈ ਤਾਂ ਅੰਜੂ ਅਤੇ ਉਸਦੇ ਪਤੀ ਦੇ ਆਉਣ ਤੋਂ ਪਹਿਲਾਂ ਹੀ ਸ਼ਵੀ ਬਾਹਰ ਆ ਗਿਆ। ਮੰਮਾ ਦੇਖੋ, ਦਾਦੀ ਦਾਦਾ ਆ ਗਏ, ਤੁਸੀਂ ਕਿੱਥੇ ਗਏ ਸੀ ਸਾਨੂੰ ਛੱਡ ਕੇ? ਅੰਜੂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਨੇ ਦੋਹਾਂ ਨੇ ਸ਼ਵੀ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਉੱਧਰ ਅੰਜੂ ਨੂੰ ਉਹਨਾਂ ਦੇ ਚਿਹਰੇ 'ਤੇ ਖੁਸ਼ੀ ਅਤੇ ਹੈਰਾਨੀ ਦੇ ਭਾਵ ਦਿਸ ਰਹੇ ਸਨ। ਉਹਨਾਂ ਨੂੰ ਦੇਖ ਕੇ ਉਹ ਸਮਝ ਨਹੀਂ ਪਾ ਰਹੀ ਸੀ ਕਿ ਅੰਕਲ ਆਂਟੀ ਤਾਂ ਛੇ ਮਹੀਨਿਆਂ ਦਾ ਕਹਿ ਕੇ ਗਏ ਸਨ, ਪਰ ਇੱਦਾਂ ਪਹਿਲਾਂ ਹੀ ਵਾਪਸ ਆ ਗਏ।
ਉਹ ਵੀ ਸਾਰਾ ਸਮਾਨ ਲੈ ਕੇ। ਪਰ ਜਲਦੀ ਹੀ ਉਹਨਾਂ ਦੇ ਚਿਹਰੇ ਨੂੰ ਦੇਖ ਕੇ ਅੰਜੂ ਸਭ ਸਮਝ ਗਈ। ਤੁਸੀਂ ਹੱਥ ਮੂੰਹ ਧੋ ਲਵੋ, ਮੈਂ ਤੁਹਾਡੇ ਲਈ ਖਾਣ ਪੀਣ ਦਾ ਪ੍ਰਬੰਧ ਕਰਦੀ ਹਾਂ, ਅੰਜੂ ਨੇ ਕਿਹਾ ਤਾਂ ਬਲਜੀਤ ਕੌਰ ਦੀਆਂ ਅੱਖਾਂ ਨਮ ਹੋ ਗਈਆਂ। ਜਿਵੇਂ ਹੀ ਆਪਣੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਨੂੰ ਆਪਣੇ ਘਰ ਵਿੱਚ ਆ ਕੇ ਸਕੂਨ ਮਿਲਿਆ। ਪਰ ਨਿਹਾਲ ਸਿੰਘ ਜੀ ਦੇ ਮਨ ਦੇ ਅੰਦਰ ਵਾਰ-ਵਾਰ ਉਹੀ ਗੱਲਾਂ ਘੁੰਮ ਰਹੀਆਂ ਸਨ। ਜਿਵੇਂ ਹੀ ਉਹ ਆਪਣੇ ਕਮਰੇ ਵਿੱਚ ਕਦਮ ਰੱਖਣ ਲੱਗੇ ਤਾਂ ਦਿਲ ਵਿੱਚ ਦਰਦ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਕਿ ਬਲਜੀਤ ਕੌਰ ਉਸ ਨੂੰ ਸੰਭਾਲਦੀ, ਨਿਹਾਲ ਸਿੰਘ ਉਸ ਤੋਂ ਪਹਿਲਾਂ ਹੀ ਨਿਢਾਲ ਹੋ ਕੇ ਧਰਤੀ ਤੇ ਡਿੱਗ ਪਏ। ਬਲਜੀਤ ਕੌਰ ਦੀ ਆਵਾਜ਼ ਸੁਣ ਕੇ ਅੰਜੂ ਅਤੇ ਉਸ ਦਾ ਪਤੀ ਦੌੜੇ ਆਏ, ਪਰ ਉਦੋਂ ਤੱਕ ਨਿਹਾਲ ਸਿੰਘ ਦੇ ਪ੍ਰਾਣ ਨਿਕਲ ਚੁੱਕੇ ਸਨ। ਬਲਜੀਤ ਕੌਰ ਦੇ ਉੱਪਰ ਤਾਂ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ ਸੀ। ਅੰਜੂ ਅਤੇ ਉਸਦੇ ਪਤੀ ਨੇ ਬਲਜੀਤ ਕੌਰ ਨੂੰ ਸੰਭਾਲਿਆ ਅਤੇ ਉਸਦੇ ਬੇਟੇ ਤੇ ਨੂੰਹ ਨੂੰ ਖ਼ਬਰ ਕਰ ਦਿੱਤੀ ਤਾਂ ਦੋਵੇਂ ਜੀਅ ਲੋਕਾਂ ਲੱਜੋਂ ਅੰਤਿਮ ਸੰਸਕਾਰ ਕਰਾ ਕੇ ਚਲੇ ਗਏ। ਆਪਣੀ ਮਾਂ ਦਾ ਹਾਲ-ਚਾਲ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਦੋਹਾਂ ਨੇ, ਪਰ ਉਹਨਾਂ ਦੇ ਕਿਰਾਏਦਾਰਾਂ ਨੇ ਉਹਨਾਂ ਦਾ ਹਰ ਕਦਮ ਤੇ ਸਾਥ ਦਿੱਤਾ। ਹੌਲੀ-ਹੌਲੀ ਵਕਤ ਬੀਤਣ ਲੱਗਿਆ ਅਤੇ ਬਲਜੀਤ ਕੌਰ ਦੀ ਹਾਲਤ ਵੀ ਹੁਣ ਨਾਜ਼ੁਕ ਹੋਣ ਲੱਗੀ। ਇੱਕ ਦਿਨ ਉਹਨਾਂ ਦੇ ਕਿਰਾਏਦਾਰ ਅੰਜੂ ਦਾ ਬੇਟਾ ਸ਼ਵੀ ਬਿਮਾਰ ਹੋ ਗਿਆ ਅਤੇ ਉਸ ਨੂੰ ਪੂਰਾ ਦਿਨ ਹਸਪਤਾਲ ਵਿੱਚ ਦਾਖਲ ਕਰਕੇ ਰੱਖਣਾ ਪਿਆ। ਬਲਜੀਤ ਕੌਰ ਨੂੰ ਤਾਂ ਵੈਸੇ ਵੀ ਖਾਣਾ ਬਣਾਉਣ ਦਾ ਸ਼ੌਕ ਸੀ ਤਾਂ ਅੰਜੂ ਦੀ ਗੈਰ-ਹਾਜ਼ਰੀ ਵਿੱਚ ਉਸਨੇ ਟਿਫਨ ਦਾ ਸਾਰਾ ਕੰਮ ਸੰਭਾਲ ਲਿਆ। ਸਾਰੇ ਗ੍ਰਾਹਕਾਂ ਨੂੰ ਉਸ ਦਾ ਖਾਣਾ ਬਹੁਤ ਪਸੰਦ ਆਇਆ ਅਤੇ ਹਸਪਤਾਲ ਦੀਆਂ ਕੁੜੀਆਂ ਨੇ ਤਾਂ ਉਸ ਦੇ ਖਾਣੇ ਦੀਆਂ ਬਹੁਤ ਤਾਰੀਫ਼ਾਂ ਕੀਤੀਆਂ। ਫਿਰ ਬਲਜੀਤ ਕੌਰ ਨੂੰ ਅਚਾਨਕ ਪਤਾ ਲੱਗਿਆ ਕਿ ਉਹਨਾਂ ਦੇ ਕਿਰਾਏਦਾਰ ਅੰਜੂ ਅਤੇ ਉਸਦੇ ਪਤੀ ਨੇ ਆਪਣਾ ਘਰ ਖਰੀਦ ਲਿਆ ਹੈ ਅਤੇ ਉੱਥੇ ਹੀ ਉਹ ਦੋਵੇਂ ਆਪਣਾ ਰੈਸਟੋਰੈਂਟ ਖੋਲ੍ਹਣ ਲੱਗੇ ਹਨ। ਦਰਅਸਲ ਇਹ ਮਕਾਨ ਉਹਨਾਂ ਨੇ ਦੋ ਮਹੀਨੇ ਪਹਿਲਾਂ ਹੀ ਖਰੀਦਿਆ ਸੀ, ਪਰ ਅੰਕਲ ਦੇ ਜਾਣ ਤੋਂ ਬਾਅਦ ਉਹ ਆਂਟੀ ਨੂੰ ਇਕੱਲਿਆਂ ਨਹੀਂ ਛੱਡਣਾ ਚਾਹੁੰਦੇ ਸੀ, ਇਸ ਲਈ ਉਹਨਾਂ ਨੇ ਕੁਝ ਸਮੇਂ ਲਈ ਆਪਣੇ ਨਵੇਂ ਘਰ ਵਿੱਚ ਪ੍ਰਵੇਸ਼ ਕਰਨ ਦਾ ਫੈਸਲਾ ਟਾਲ ਦਿੱਤਾ। ਜਦੋਂ ਇਸ ਗੱਲ ਦਾ ਬਲਜੀਤ ਕੌਰ ਨੂੰ ਪਤਾ ਲੱਗਿਆ ਤਾਂ ਉਹ ਬਹੁਤ ਜ਼ਿਆਦਾ ਭਾਵੁਕ ਹੋ ਗਈ। ਫਿਰ ਆਪਣੇ ਆਪ ਨੂੰ ਸੰਭਾਲਦੇ ਹੋਏ ਅੰਜੂ ਕੋਲ ਗਈ ਅਤੇ ਉਸ ਨੂੰ ਗਲ ਨਾਲ ਲਾ ਕੇ ਵਧਾਈਆਂ ਦਿੱਤੀਆਂ ਅਤੇ ਕਿਹਾ ਕਿ ਬੇਟਾ, ਮੇਰਾ ਇੰਨਾ ਖਿਆਲ ਨਾ ਰੱਖੋ ਕਿ ਮੈਂ ਤੁਹਾਨੂੰ ਇੱਥੋਂ ਜਾਣ ਹੀ ਨਾ ਦੇਵਾਂ। ਫਿਰ ਬਲਜੀਤ ਕੌਰ ਨੇ ਅੰਜੂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਉਹ ਹੁਣ ਬਿਲਕੁਲ ਠੀਕ ਹੈ ਅਤੇ ਉਹਨਾਂ ਨਾਲ ਸਾਰੀ ਤਿਆਰੀ ਕਰਵਾ ਕੇ ਭਰੇ ਮਨ ਨਾਲ ਵਿਦਾ ਕੀਤਾ। ਪਰ ਅੱਜ ਬਲਜੀਤ ਕੌਰ ਬਿਲਕੁਲ ਇਕੱਲੀ ਹੋ ਗਈ ਅਤੇ ਨਾਲ ਹੀ ਕਿਰਾਏ ਤੋਂ ਆਉਣ ਵਾਲੀ ਕਮਾਈ ਵੀ ਬੰਦ ਹੋ ਗਈ। ਇਸ ਉਮਰ ਵਿੱਚ ਮੈਂ ਗੁਜ਼ਾਰਾ ਕਿਸ ਤਰ੍ਹਾਂ ਕਰਾਂਗੀ? ਜਿਸ ਬੇਟੇ ਦੇ ਉੱਪਰ ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਖਰਚ ਕਰ ਦਿੱਤੀ, ਉਸ ਨੇ ਮੈਨੂੰ ਬੁਢਾਪੇ ਵਿੱਚ। ਇਹ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਅੱਗੇ ਦੀ ਜ਼ਿੰਦਗੀ ਕਿਵੇਂ ਕੱਟੇਗੀ, ਸੋਚ ਕੇ ਹੀ ਉਸ ਦਾ ਦਿਲ ਬੈਠਿਆ ਜਾ ਰਿਹਾ ਸੀ। ਇੰਨੇ ਨੂੰ ਦਰਵਾਜ਼ੇ ਦੀ ਬੈਲ ਵੱਜੀ। ਦੇਖਿਆ ਤਾਂ ਹਸਪਤਾਲ ਦੀਆਂ ਕੁਝ ਕੁੜੀਆਂ ਬਾਹਰ ਖੜ੍ਹੀਆਂ ਸਨ। ਬਲਜੀਤ ਕੌਰ ਦੇ ਕੋਲ ਆ ਕੇ ਉਸ ਨੂੰ ਟਿਫਨ ਸਰਵਿਸ ਲਈ ਕਹਿਣ ਲੱਗੀਆਂ, ਆਂਟੀ, ਤੁਹਾਡੇ ਹੱਥਾਂ ਦਾ ਖਾਣਾ ਬਹੁਤ ਹੀ ਲਾਜਵਾਬ ਹੈ, ਪਲੀਜ਼ ਤੁਸੀਂ ਟਿਫਨ ਸਰਵਿਸ ਸ਼ੁਰੂ ਕਰ ਲਓ ਨਾ। ਇਹ ਸੁਣ ਕੇ ਬਲਜੀਤ ਕੌਰ ਸੋਚਾਂ ਵਿੱਚ ਪੈ ਗਈ। ਫਿਰ ਅੰਦਰ ਆ ਕੇ ਆਪਣੇ ਪਤੀ ਦੀ ਤਸਵੀਰ ਸਾਹਮਣੇ ਖੜ੍ਹੀ ਹੋ ਕੇ ਕਹਿਣ ਲੱਗੀ, ਇਹ ਕਿਵੇਂ ਸੰਭਵ ਹੈ ਕਿ ਮੈਂ ਇਸ ਉਮਰ ਵਿੱਚ ਆਪਣਾ ਕੰਮ ਸ਼ੁਰੂ ਕਰਾਂ? ਫਿਰ ਸੋਚਣ ਲੱਗੀ, ਇਸ ਵਿੱਚ ਹਰਜ ਹੀ ਕੀ ਹੈ? ਇਹ ਸੋਚਦੇ-ਸੋਚਦੇ ਉਸਦੇ ਮਨ ਦੇ ਵਿੱਚ ਆਸ ਜਾਗੀ ਅਤੇ ਮਨ ਹੀ ਮਨ ਉਸਨੇ ਆਪਣੇ ਜੀਵਨ ਨੂੰ ਨਵੀਂ ਦਿਸ਼ਾ ਦੇਣ ਦਾ ਫੈਸਲਾ ਲਿਆ।
ਅੰਜੂ ਅਤੇ ਉਸਦੇ ਪਤੀ ਦਾ ਘਰ ਵੀ ਥੋੜ੍ਹੀ ਦੂਰੀ ਤੇ ਹੀ ਸੀ। ਅੰਜੂ ਨੂੰ ਫੋਨ ਕਰਕੇ ਉਸਨੇ ਆਪਣੇ ਘਰੇ ਮਿਲਣ ਲਈ ਬੁਲਾਇਆ ਅਤੇ ਟਿਫਨ ਸਰਵਿਸ ਸ਼ੁਰੂ ਕਰਨ ਵਿੱਚ ਉਸਦੀ ਮਦਦ ਮੰਗੀ। ਦੋ ਦਿਨਾਂ ਵਿੱਚ ਹੀ ਅੰਜੂ ਦੀ ਮਦਦ ਨਾਲ ਬਲਜੀਤ ਕੌਰ ਨੇ ਆਪਣਾ ਕੰਮ ਸ਼ੁਰੂ ਕਰ ਲਿਆ ਅਤੇ ਆਪਣੀ ਮਦਦ ਕਰਨ ਲਈ ਦੋ ਕੁੜੀਆਂ ਵੀ ਰੱਖ ਲਈਆਂ, ਜੋ ਸਾਰਾ ਦਿਨ ਭੱਜ ਦੌੜ ਦਾ ਕੰਮ ਸੰਭਾਲਦੀਆਂ। ਕੁਝ ਹੀ ਦਿਨਾਂ ਵਿੱਚ ਉਸਨੂੰ ਚੰਗੀ ਕਮਾਈ ਹੋਣ ਲੱਗੀ। ਹਸਪਤਾਲ ਦੀਆਂ ਕੁਝ ਲੜਕੀਆਂ ਨੂੰ ਬਲਜੀਤ ਕੌਰ ਨਾਲ ਇੰਨਾ ਲਗਾਵ ਹੋ ਗਿਆ ਕਿ ਉਹ ਉਸਦੇ ਘਰ ਕਿਰਾਏ ਤੇ ਰਹਿਣ ਲੱਗੀਆਂ। ਹੁਣ ਬਲਜੀਤ ਕੌਰ ਦਾ ਇਕੱਲਾਪਣ ਵੀ ਬਿਲਕੁਲ ਦੂਰ ਹੋ ਗਿਆ ਸੀ। ਇੱਕ ਦਿਨ ਕੁਝ ਲੜਕੀਆਂ ਨੇ ਇੱਕ ਦਿਨ ਕੁਝ ਲੜਕੀਆਂ ਨੇ ਬਲਜੀਤ ਕੌਰ ਦੇ ਖਾਣੇ ਦੀ ਤਾਰੀਫ਼ ਕਰਦਿਆਂ ਹੋਇਆਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੱਤੀ। ਦੇਖਦੀ ਹੀ ਦੇਖਦੀ ਉਹ ਵੀਡੀਓ ਅੱਗ ਦੀ ਤਰ੍ਹਾਂ ਫੈਲ ਗਈ ਅਤੇ ਬਲਜੀਤ ਕੌਰ ਦੇ ਹੱਥਾਂ ਦੇ ਬਣੇ ਹੋਏ ਖਾਣੇ ਦੀ ਚਰਚਾ ਦੂਰ-ਦੂਰ ਤੱਕ ਹੋਣ ਲੱਗੀ। ਹੁਣ ਤਾਂ ਉਸ ਦਾ ਕੰਮ ਹੋਰ ਵੀ ਵੱਧ ਗਿਆ ਸੀ। ਉੱਧਰ ਉਸ ਦੀ ਨੂੰਹ ਨੇ ਜਦੋਂ ਵੀਡੀਓ ਦੇਖੀ ਤਾਂ ਉਸ ਦੀ ਹਾਲਤ ਅਜਿਹੀ ਹੋ ਗਈ ਕਿ ਜੇਕਰ ਕੱਟੀਏ ਤਾਂ ਖੂਨ ਹੀ ਨਹੀਂ। ਤੁਰੰਤ ਉਹ ਵੀਡੀਓ ਉਸਨੇ ਆਪਣੇ ਪਤੀ ਨੂੰ ਦਿਖਾਉਂਦੇ ਹੋਏ ਕਿਹਾ, ਦੇਖੋ ਤੇਰੇ ਮੰਮੀ ਦੇ ਬਣਾਏ ਹੋਏ ਖਾਣੇ ਦੀ ਚਰਚਾ ਪੂਰੇ ਦੇਸ਼ ਵਿੱਚ ਹੋ ਰਹੀ ਹੈ, ਕਿੰਨਾ ਕਮਾਉਂਦੀ ਹੋਣੀ ਆ। ਤੇਰੀ ਨੌਕਰੀ ਨਾਲ ਤਾਂ ਆਪਣੇ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਹੈ। ਆਪਣੀ ਮਾਂ ਤੋਂ ਹੀ ਕੁਝ ਮਦਦ ਮੰਗ ਲੈ, ਉਹਨਾਂ ਦਾ ਕੰਮ ਤਾਂ ਕਿੰਨਾ ਵਧੀਆ ਚੱਲ ਰਿਹਾ ਹੈ। ਤਾਂ ਕਿਉਂ ਨਾ ਆਪਾਂ ਵੀ ਉਹਨਾਂ ਦੇ ਕੋਲ ਜਾ ਕੇ ਹੀ ਰਹੀਏ। ਵੈਸੇ ਵੀ ਹੁਣ ਪਿਤਾ ਜੀ ਨਹੀਂ ਰਹੇ ਤਾਂ ਮਾਂ ਨੂੰ ਵੀ ਬਹੁਤ ਇਕੱਲਾਪਣ ਮਹਿਸੂਸ ਹੁੰਦਾ ਹੋਵੇਗਾ। ਇਹ ਸਭ ਦੇਖ ਕੇ ਲਖਵੀਰ ਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਸੀ। ਆਪਣੀ ਪਤਨੀ ਦਾ ਕਹਿਣਾ ਮੰਨ ਕੇ ਲਖਵੀਰ ਨੇ ਆਪਣੀ ਮਾਂ ਕੋਲ ਜਾਣ ਦਾ ਫੈਸਲਾ ਕੀਤਾ। ਅਗਲੇ ਹੀ ਦਿਨ ਦੋਵੇਂ ਜਣੇ ਆਪਣੇ ਬੇਟੇ ਦੇ ਨਾਲ ਆਪਣੀ ਮਾਂ ਦੇ ਘਰ ਪਹੁੰਚ ਗਏ। ਉੱਥੋਂ ਦਾ ਦ੍ਰਿਸ਼ ਦੇਖ ਕੇ ਪ੍ਰੀਤ ਬਹੂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉੱਥੇ ਤਾਂ ਜਿਵੇਂ ਪੂਰਾ ਮੇਲਾ ਲੱਗਿਆ ਹੋਇਆ ਸੀ। ਸਾਰੇ ਪਾਸੇ ਪੂਰੀ ਰੌਣਕ ਸੀ ਅਤੇ ਮੀਡੀਆ ਵਾਲੇ ਉਸ ਦੀ ਸੱਸ ਬਲਜੀਤ ਕੌਰ ਦੀ ਇੰਟਰਵਿਊ ਲੈ ਰਹੇ ਸਨ। ਇਹ ਦੇਖ ਕੇ ਦੋਵੇਂ ਪਤੀ-ਪਤਨੀ ਇੱਕ ਪਾਸੇ ਖੜ੍ਹੇ ਹੋ ਗਏ। ਅੱਜ ਉਹ ਆਪਣੇ ਹੀ ਘਰ ਵਿੱਚ ਆਪਣੇ ਆਪ ਨੂੰ ਪਰਾਇਆ ਮਹਿਸੂਸ ਕਰ ਰਹੇ ਸੀ। ਬਲਜੀਤ ਕੌਰ ਨੇ ਤਾਂ ਉਹਨਾਂ ਨੂੰ ਬਹੁਤ ਪਹਿਲਾਂ ਹੀ ਦੇਖ ਲਿਆ ਸੀ, ਪਰ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਉਹ ਆਪਣੇ ਕੰਮ ਵਿੱਚ ਲੱਗੀ ਰਹੀ। ਜਦੋਂ ਭੀੜ ਥੋੜ੍ਹੀ ਘੱਟ ਹੋਈ ਤਾਂ ਪ੍ਰੀਤੀ ਅਤੇ ਲਖਵੀਰ ਬਲਜੀਤ ਕੌਰ ਦੇ ਕੋਲ ਗਏ ਅਤੇ ਚਰਨਾਂ ਵਿੱਚ ਜਾ ਕੇ ਡਿੱਗ ਪਏ। ਬਲਜੀਤ ਕੌਰ ਨੇ ਚਿਹਰੇ ਤੇ ਕੋਈ ਭਾਵ ਨਾ ਦਿਖਾਉਂਦੇ ਹੋਏ ਉਹਨਾਂ ਨੂੰ ਅਸ਼ੀਰਵਾਦ ਦਿੱਤਾ। ਆਪਣੇ ਪੋਤੇ ਨੂੰ ਇੰਨੇ ਦਿਨਾਂ ਬਾਅਦ ਦੇਖ ਕੇ ਬਹੁਤ ਪਿਆਰ ਕੀਤਾ ਅਤੇ ਫਿਰ ਤੋਂ ਆਪਣੇ ਕੰਮ ਵਿੱਚ ਲੱਗ ਗਈ। ਇੰਨੇ ਨੂੰ ਲਖਵੀਰ ਨੇ ਪਿੱਛੋਂ ਆਵਾਜ਼ ਦਿੱਤੀ, ਮੰਮੀ ਜੀ ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਭੁੱਲ ਹੋ ਗਈ। ਅੱਜ ਤੋਂ ਅਸੀਂ ਤੁਹਾਡੇ ਕੋਲ ਹੀ ਰਹਿਣਾ ਚਾਹੁੰਦੇ ਹਾਂ। ਬਲਜੀਤ ਕੌਰ ਨੇ ਉਹਨਾਂ ਵੱਲ ਤਿੱਖੀਆਂ ਨਜ਼ਰਾਂ ਨਾਲ ਵੇਖਦੇ ਹੋਏ ਕਿਹਾ, ਅੱਛਾ, ਪਰ ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ। ਮੈਂ ਇੱਜ਼ਤ ਦੇ ਨਾਲ ਰਹਿਣਾ ਚਾਹੁੰਦੀ ਹਾਂ, ਕਿਸੇ ਦੇ ਘਰ ਦੀ ਨੌਕਰਾਣੀ ਬਣ ਕੇ ਨਹੀਂ। ਹੁਣ ਇਹ ਸਾਰੇ ਹੀ ਮੇਰਾ ਪਰਿਵਾਰ ਹਨ। ਤਾਂ ਬਹੂ ਨੇ ਕਿਹਾ, ਮੰਮੀ ਜੀ ਇਸ ਘਰ ਤੇ ਸਾਡਾ ਵੀ ਕੁਝ ਹੱਕ ਹੈ। ਤੁਹਾਡਾ ਹੱਕ ਤਾਂ ਉਸ ਦਿਨ ਹੀ ਖਤਮ ਹੋ ਗਿਆ ਸੀ ਜਦੋਂ ਮੈਂ ਅਤੇ ਤੇਰੇ ਪਾਪਾ ਜੀ ਅਸੀਂ ਦੋਵੇਂ ਉਸ ਘਰ ਵਿੱਚੋਂ ਬੇਇੱਜ਼ਤ ਹੋ ਕੇ ਨਿਕਲੇ ਸੀ। ਦੂਰ ਤੋਂ ਆਏ ਹੋ, ਇਸ ਲਈ ਕੁਝ ਖਾ ਕੇ ਜਾਣਾ ਅਤੇ ਰਸਤੇ ਲਈ ਮੈਂ ਤੁਹਾਡੇ ਲਈ ਟਿਫਨ ਪੈਕ ਕਰ ਦੇਵਾਂਗੀ। ਇਹ ਕਹਿ ਕੇ ਬਲਜੀਤ ਕੌਰ ਫਿਰ ਤੋਂ ਆਪਣੇ ਕੰਮ ਵਿੱਚ ਰੁੱਝ ਗਈ। ਅੱਜ ਉਸਦੇ ਚਿਹਰੇ ਤੇ ਸੰਤੁਸ਼ਟੀ ਦੇ ਭਾਵ ਅਤੇ ਹੌਸਲਿਆਂ ਨਾਲ ਭਰੀ ਹੋਈ ਮੁਸਕਾਨ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।